ਤੇ ਕੋਈ ਵੀ ਮਿੱਤਰ ਵੀਰ ਆਪਣਾ ਇੱਧਰ ਦੀ ਨਾ ਆਵੇ, ਉੱਤੋਂ ਦੀ ਆਉਣਾ ਪਊ ਜਿਹਨੇ ਵੀ panihari ਆਉਣਾ ਜਾਂ ਅੱਗੇ ਜਾਣਾ ਸੀ। ਜਿਹੜਾ panihari ਵੀ ਦੀ ਹੋ ਕੇ ਜਾਂਦੇ ਸੀ, ਉਹ ਰਾਹ ਬੰਦ ਹੋ ਚੁੱਕਿਆ ਵੀਰੇ। ਅੱਧੇ ਘੰਟੇ ਘੰਟੇ ਤੱਕ ਹੋਰ ਜਿਹੜਾ ਹੈਗਾ ਇਹ। ਤੇ ਪੁਲ ਆ ਜਿਹੜਾ ਉਹ ਇੱਥੋਂ ਤੱਕ ਛੱਤ ਪੈ ਚੁੱਕੀ ਹੈ। ਔਰ ਮੰਨੂ panihari ਵਾਲਾ ਵਿਚਾਰਾ ਇੱਧਰ ਲਾਈਟ ਲੋਟ ਕਰਨ ਆਇਆ ਸੀ, ਇੱਧਰ ਹੀ ਰਹਿ ਗਿਆ। ਵਿਛੋੜੇ ਪੈ ਗਏ, ਹੁਣ ਉੱਤੋਂ ਦੀ ਜਾਣੇ ਪੈਣਗੇ। ਬਾਕੀ ਛੱਤ ਨਵੇਂ ਲਵੇ ਲੱਗ ਗਈ ਮੈਨੂੰ, ਦੋ ਦੇ ਹੀ ਰਹਿ ਗਿਆ। ਜਿਹੜੇ ਹੁਣ ਇੱਥੋਂ ਦੀ ਲੰਘ ਜਾਂਦੇ ਸੀ, ਹੁਣ ਉੱਤੋਂ ਦੀ ਜਾਣਾ ਪਊਗਾ। ਇੱਕ ਹੀ ਸਾਧਨ ਰਹਿ ਗਿਆ ਬਸ ਬੇੜੀ ਦਾ, ਇਹ ਬਾਅਦ ਕਿਸ਼ਤੀ ਲਾ ਦੇਣਗੇ। ਪਾਈਪਾਂ ਜਿਹੜੀਆਂ ਪਾਣੀ ਕੱਢਣੋਂ ਹਟ ਗਈਆਂ ਵਿਚਾਰੀਆਂ, ਪਾਈਪਾਂ ਵੀ ਕੀ ਕਰਨ, ਪਾਣੀ ਹੈ ਹੀ ਬਹੁਤ ਸੀਗਾ, ਪਾਣੀ ਬਹੁਤ ਨਜਾਇਜ਼ ਸੀ। ਪਾਣੀ ਬਹੁਤ ਜ਼ਿਆਦਾ ਸੀ। ਪਾਈਪਾਂ ਦਾ ਤਿੰਨ ਪਾਈਪਾਂ, ਚਾਰ ਪਾਈਪਾਂ ਕੀ ਕਰਨਗੀਆਂ? ਕੇਲੀਆਂ ਦੇਖੋ ਪਿੱਛੇ। ਕਿਉਂਕਿ ਪਿੱਛੇ ਮੀਂਹ ਪੈ ਰਹੇ ਆ ਤੇ ਮੀਂਹ ਕਰਕੇ ਪਾਣੀ ਬਹੁਤ ਹੈ।